ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਵੇ ਸੁੱਕੀਆਂ ਤੋਂ ਵੀ ਜਾਵਾਂਗੇ। ਗੌਰ ਨਾਲ ਜੇ ਸੁਣਿਓ ਵੇ ਲੋਕੋ ਗੱਲਾਂ ਅੱਜ ਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਓ ਪਿਓ ਮਰੇ ਤਾਂ ਆਖਣ ਜੱਗ ਤੇ ਨ੍ਹੇਰ ਪੈ ਗਿਆ ਜੇ, ਸਹੁਰਾ ਮਰੇ ਤਾਂ ਕਹਿੰਦੀਆਂ ਕੰਜਰ ਗਲੋਂ ਲਹਿ ਗਿਆ ਜੇ। ਸੋਚ ਸੋਚ ਕੇ ਗੱਲਾਂ ਸੱਟਾਂ ਦਿਲ ਤੇ ਵੱਜਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲ
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ। ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਉਹਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ, ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ।
ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ, ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਹਦਾ, ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਅਦਾ ਨੇ।
ਕੱਲ੍ਹ ਅੜੀਓ ਮੈਂ ਪੇਕੇ ਪਿੰਡ ਤੋਂ ਹੋ ਕੇ ਆਈ ਆਂ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਰੋ ਕੇ ਆਈ ਆਂ। ਹਾਏ, ਕੰਧਾਂ ਦੇ ਨਾਲ ਲੱਗ ਲੱਗ ਕੇ ਰੋ ਰੋ ਕੇ ਆਈ ਆਂ। ਹੋ ਖੂਬ ਗਹਿਮਾ ਗਹਿਮੀ ਮੇਲਾ ਭਰਿਆ ਸੀ, ਇੱਕ ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਆਂ। ਮਾਂ, ਤੇਰੇ ਬਾਝੋਂ ਕੱਖੋਂ ਹੌਲੀ ਹੋ ਕੇ ਆਈ ਆਂ।
ਵੇ ਘਰ ਦੀ ਇੱਕ ਇੱਕ ਚੀਜ਼ ਵੇ ਪੁੱਤਰੋ ਤੁਸੀਂ ਸਾਂਭ ਲਈ ਸਾਰੀ, ਕੋਈ ਨੀ ਲਾਗੇ ਲੱਗਦਾ ਆਈ ਸਾਂਭਣ ਦੀ ਵਾਰੀ। ਓ ਬੜੀ ਦੁਖੀ ਆਂ ਮੈਂ ਰਾਜ ਵੇ, ਹਾਏ ਬੜੀ ਦੁਖੀ ਆਂ ਮੈਂ ਤੇ ਰਾਜ ਵੇ, ਗੱਲਾਂ ਸੱਚੀਆਂ ਕਹਿ ਗਈ ਵੇ ਪੁੱਤ ਮੈਂ। ਅੱਜ ਧੱਕਿਆਂ ਜੋਗੀ ਰਹਿ ਗਈ ਵੇ ਪੁੱਤ ਮੈਂ, ਧੱਕਿਆਂ ਜੋਗੀ ਰਹਿ
ਗਈ।